ਨਦੀ ਕਿਨਾਰੇ ਬੁਲਬੁਲ ਬੈਠੀ, ਨਦੀ ਕਿਨਾਰੇ ਬੁਲਬੁਲ ਬੈਠੀ, ਦਾਣਾ ਚੁਗਦੀ ਛੱਲੀ ਦਾ। ਦੂਰ ਵਸੇਂਦਿਆ ਸੱਜਣਾ ਵੇ ਆ ਜਾ, ਦੂਰ ਵਸੇਂਦਿਆ ਸੱਜਣਾ ਵੇ ਆ ਜਾ, ਜੀ ਨਹੀਂ ਲੱਗਦਾ ਕੱਲੀ ਦਾ, ਆ ਜਾ। ਕਿਉਂਕਿ ਬਾਗ ਦੇ ਵਿੱਚ ਕਿੰਨੇ ਫੁੱਲ ਹੁੰਦੇ ਆ, ਹਰ ਫੁੱਲ ਦੀ ਆਪਣੀ ਆਪਣੀ ਖੁਸ਼ਬੂ ਆ, ਜਿਹਨੂੰ ਜਿਹੜੀ ਵਧੀਆ ਲੱਗਦੀ ਹੈ ਉਹ ਬੰਦਾ ਉਹ ਲੈ ਲੈਂਦਾ ਹੈ। ਜਵਾਨੀ ਔਰ ਨਸ਼ਿਆਂ ਤੋਂ ਪਰੇ, ਅਸਲੇ ਤੋਂ ਪਰੇ, ਸਕੂਨ ਵਾਲੀ ਜ਼ਿੰਦਗੀ ਤੇ ਸਾਡੇ ਗੁਰੂਆਂ ਪੀਰਾਂ ਵਾਲੀ ਜ਼ਿੰਦਗੀ ਦੇ ਪੈਰੋਕਾਰ ਬਣਾ ਲਈਏ। ਬਟ ਉਹ ਵੀ ਬਹੁਤ ਅੱਛਾ ਗੱਲ ਕੰਮ ਕਰਦੇ ਨੇ, ਕਿਉਂਕਿ ਜਿਹੜੀ ਆਉਣ ਵਾਲੀ ਟੈਕਨੀਕ ਹੈ ਉਹਨੂੰ ਯੂਜ਼ ਕਰਦੇ ਨੇ। ਤਾਂ ਮਾਈ ਲਤਾ ਵਰਗੀ ਮੈਨੂੰ ਨਹੀਂ ਲੱਗਦਾ ਵੀ ਦੁਨੀਆ ਤੇ ਆਜੂ, ਰਫੀ ਸਾਹਿਬ ਵਰਗਾ ਸਾਡੀ ਦੁਨੀਆ ਤੇ ਆਜੂ, ਮੁੜ ਕੇ ਨਹੀਂ ਆ ਸਕਦਾ। ਮੇਰੇ ਮੁਲਕ ਦੇ, ਮੇਰੀ ਮੇਰੇ ਮੇਰੇ ਦੇਸ਼ ਦੇ, ਮੇਰੀ ਸਟੇਟ ਦੇ ਬਹੁਤ ਘੈਂਟ ਨੇ। ਆਵੋ ਨੀ ਸਈਓ ਰਲ ਦੇਵੋ ਨੀ ਵਧਾਈ ਨੀ, ਮੈਂ ਵਰ ਪਾਇਆ ਰਾਂਝਾ ਮਾਹੀ। ਅੱਜ ਦਾ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਵਿਹੜੇ ਵੜਿਆ। ਲਾ ਦੇ ਮੁਖ ਤੋਂ ਨਕਾਬ ਅਸਾਂ ਕਰਨਾ ਅਦਾ, ਵੱਖ ਜਗ ਤੋਂ ਜਨਾਬ ਤੇਰਾ ਹੁਸਨ ਸ਼ਬਾਬ। ਐਵੇਂ ਦਿਲ ਨਾ ਤੂੰ ਸਾਡਾ, ਐਵੇਂ ਦਿਲ ਨਾ ਤੂੰ ਸਾਡਾ ਤੜਪਾ ਸੋਹਣਿਆ, ਦਿਲ ਨਾ ਤੂੰ ਸਾਡਾ ਤੜਪਾ ਸੋਹਣਿਆ, ਤੈਨੂੰ ਆਸ਼ਕਾਂ ਨੇ ਮੰਨਿਆ ਖੁਦਾ ਸੋਹਣਿਆ। ਬਹੁਤ ਅੱਛੀ ਕਹਾਵਤ ਹੈ ਕਿ ਜਿਹੜੀ ਰੋਜ਼ੀ ਹੈ ਨਾ, ਰੋਜ਼ੀ ਬੰਦੇ ਦਾ ਰਿਜ਼ਕ, ਜਿਵੇਂ ਮੌਤ ਲੱਭਦੀ ਹੈ ਨਾ ਬੰਦੇ ਨੂੰ, ਉੱਦਾਂ ਹੀ ਰੋਜ਼ੀ ਲੱਭਦੀ ਹੈ। ਉਹ ਚਾਹੇ ਤੁਸੀਂ ਜ਼ਮੀਨ 'ਚ ਲੈ ਕੇ ਬਹਿ ਜਾਓ ਭਾਜੀ ਅੱਛੀ ਚੀਜ਼ ਨੂੰ, ਉਹਨੂੰ ਉਹਦਾ ਵੀ ਉਹਦੀ ਸ਼ੂਟ ਨਾ ਕਰੋ, ਉਹਨੂੰ ਕਿਤੇ ਨਾ ਚਲਾਓ, ਜਦੋਂ ਉਹਨੇ ਵਿਕਣਾ ਹੈ ਨਾ ਦਾ, ਜਦੋਂ ਉਹਨੇ ਹਿੱਟ ਹੋਣਾ ਤੇ ਫਿਰ ਉਹਦਾ ਪਤਾ ਹੀ ਨਹੀਂ ਲੱਗਣਾ। ਜਦੋਂ ਕਰਮ ਹੁੰਦਾ ਨਾ, ਫਿਰ ਉਹ ਚੰਗੀਆਂ ਬੁਰੀਆਂ ਭਲੀਆਂ ਮੰਦੀਆਂ ਨਹੀਂ ਦੇਖਦਾ, ਉਹ ਫਿਰ ਤਾਰ ਦਿੰਦਾ ਬੇੜੇ। ਇੱਕ ਉਰਦੂ ਦਾ ਸ਼ੇਰ ਹੈ ਕਿ ਗਮ ਸਭੀ ਰਾਹਤ ਤਸਕੀਨ ਮੇਂ ਢਲ ਜਾਤੇ ਹੈਂ, ਜਬ ਕਰਮ ਹੋਤਾ ਹੈ ਹਾਲਾਤ ਬਦਲ ਜਾਤੇ ਹੈਂ। ਜਦ ਉਹਦੀ ਨਿਗਾਹ ਸਵੱਲੀ ਹੁੰਦੀ ਹੈ ਫਿਰ ਬੇੜੇ ਪਾਰ ਹੋ ਜਾਂਦੇ।
Hamdard T V Canada ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਪੰਜਾਬ ਦੀ ਇੱਕ ਅਜਿਹੀ ਸ਼ਖਸੀਅਤ ਨੂੰ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਆਪਣੀ ਗਾਇਕੀ ਦੇ ਜ਼ਰੀਏ ਆਪਣਾ ਸੁਰਾਂ ਦਾ ਲੋਹਾ ਮਨਵਾਇਆ ਤੇ ਹਰੇਕ ਇਨਸਾਨ ਦੇ ਅੰਦਰ ਉਹਨਾਂ ਗੀਤਾਂ ਨੇ ਘਰ ਕੀਤਾ ਤੇ ਉਹਨਾਂ ਦੇ ਗੀਤਾਂ ਦੇ ਜਿਹੜੇ ਬੋਲ ਨੇ ਉਹ ਅਕਸਰ ਅਸੀਂ ਕਈ ਵਾਰੀ ਜਦੋਂ ਰਾਹ ਜਾਂਦੇ ਦੇਖਦੇ ਹਾਂ ਤਾਂ ਕਈ ਵਾਰੀ ਟਰੱਕਾਂ ਦੇ ਪਿੱਛੇ ਲਿਖਿਆ ਹੁੰਦਾ ਹੈ ਕਿ ਨਦੀ ਕਿਨਾਰੇ ਬੁਲਬੁਲ ਬੈਠੀ, ਦਾਣਾ ਚੁਗਦੀ ਛੱਲੀ ਦਾ, ਦੂਰ ਵਸੇਂਦਿਆਂ ਸੱਜਣਾ ਵੇ ਆ ਜਾ, ਜੀ ਨਹੀਂ ਲੱਗਦਾ ਕੱਲੀ ਦਾ। ਤੇ ਅਜਿਹੇ ਗੀਤਾਂ ਨੂੰ ਉਹਨਾਂ ਨੇ ਲੋਕਾਂ ਨੇ ਲੋਕਾਂ ਦੇ ਸਪੁਰਦ ਕੀਤਾ ਤੇ ਲੋਕਾਂ ਨੇ ਪ੍ਰਵਾਨਿਆ ਵੀ ਉਹਨਾਂ ਗੀਤਾਂ ਨੂੰ। ਤੇ ਸਾਡੇ ਨਾਲ ਮੌਜੂਦ ਨੇ ਅਖ਼ਤਰ ਅਲੀ ਮਤੋਈ ਜੀ, ਤੇ ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਫਿਰ ਕਰਦੇ ਹਾਂ ਪੂਰੀ ਗੱਲਬਾਤ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਹਮਦਰਦ ਟੀਵੀ ਸਾਰੇ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਔਰ ਮੈਂ ਉਮੀਦ ਕਰਦਾ ਕਿ ਤੇ ਤੁਸੀਂ ਤੰਦਰੁਸਤ ਹੋਵੋਗੇ ਤੇ ਫਿੱਟ ਹੋਵੋਗੇ।
ਜੀ, ਬਹੁਤ ਬਹੁਤ ਧੰਨਵਾਦ। ਤੇ ਅ, ਜੇਕਰ ਆਪਾਂ ਗਾਇਕੀ ਦੀ ਗੱਲ ਕਰੀਏ ਤਾਂ ਸ਼ੁਰੂਆਤ ਕਿੱਥੋਂ ਹੁੰਦੀ ਹੈ ਜੀ?
ਮੇਰੇ ਫਾਦਰ ਸਾਹਿਬ ਉਸਤਾਦ ਸ਼੍ਰੀ ਅਨਵਰ ਅਲੀ ਮਤੋਈ ਸਾਹਿਬ, ਉਹ ਰੇਡੀਓ 'ਤੇ ਤਬਲਾ ਵਜਾਉਂਦੇ ਸੀ, ਅਕਸਰ ਰਿਕਾਰਡਿੰਗਾਂ ਕਰਦੇ ਸੀ।
ਜੀ।
ਸੋ ਮੇਰਾ ਪੂਰਾ ਪਰਿਵਾਰ, ਮੇਰਾ ਪੂਰਾ ਖਾਨਦਾਨ ਮਿਊਜ਼ਿਕ ਦੇ ਵਿੱਚ ਹੈ। ਸੁਣਦੇ ਸੁਣਦੇ ਇੱਕ ਛੋਟੀ ਜਿਹੀ ਚਿਣਗ ਲੱਗ ਗਈ, ਬਸ ਫਿਰ ਉਹ ਉਹ ਰਿਆਜ਼ 'ਚ ਬਦਲ ਗਈ।
ਜੀ।
ਰਿਆਜ਼ ਤੋਂ ਬਾਅਦ ਮੈਂ ਸੰਨ ਉੱਨੀ ਸੌ ਅਠਾਸੀ ਦੇ ਵਿੱਚ ਰੇਡੀਓ 'ਤੇ ਅਪਰੂਵਡ ਹੋ ਗਿਆ। ਉਸ ਤੋਂ ਬਾਅਦ ਜੀ ਮੇਰੀ ਕੈਸਟ ਆਈ ਨਜ਼ਰਾਂ ਤੋਂ ਬਚ ਕੁੜੀਏ, ਫਿਰ ਮਹਿੰਦੀ ਆਈ, ਫਿਰ ਜੰਝ ਲੈ ਕੇ ਆ ਜਾ ਆਈ।
ਠੀਕ ਹੈ ਜੀ।
ਸੰਗੀਤ ਸਮਰਾਟ ਉਸਤਾਦ ਚਰਨਜੀਤ ਅਹੂਜਾ ਸਾਹਿਬ ਦੇ ਮਿਊਜ਼ਿਕ 'ਚ ਆਈ, ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਜੰਝ ਲੈ ਕੇ ਆ ਜਾ ਗੀਤ ਨੂੰ, ਨਦੀ ਕਿਨਾਰੇ ਬੁਲਬੁਲ ਬੈਠੀ ਦਾਣਾ ਚੁਗਦੀ ਛੱਲੀ ਦੇ ਨੂੰ, ਔਰ ਈਦ ਵਾਲਾ ਦਿਨ ਨੂੰ, ਉਹ ਸਾਰੇ ਗੀਤਾਂ ਨੂੰ ਤੁਸੀਂ ਪਿਆਰ ਦਿੱਤਾ। ਸੋ ਤੁਸੀਂ ਪਿਆਰ ਦਿੰਦੇ ਰਹੇ ਤੇ ਮੈਂ ਫਿਰ ਅੱਗੇ ਵਧਦਾ ਰਿਹਾ, ਅੱਗੇ।
ਅੱਗੇ ਵਧਦਾ। ਤੇ ਜ਼ਰੂਰ ਉਸ ਦੇ ਮੈਂ ਬੋਲ ਜ਼ਰੂਰ ਸੁਣਨੇ ਚਾਹਾਂਗਾ ਤੁਹਾਡੇ ਤੋਂ।
ਜੀ ਜੀ, ਕਿਉਂ ਨਹੀਂ। ਨਦੀ ਕਿਨਾਰੇ ਬੁਲਬੁਲ ਬੈਠੀ, ਨਦੀ ਕਿਨਾਰੇ ਬੁਲਬੁਲ ਬੈਠੀ, ਦਾਣਾ ਚੁਗਦੀ ਛੱਲੀ ਦਾ, ਦੂਰ ਵਸੇਂਦਿਆ ਸੱਜਣਾ ਵੇ ਆ ਜਾ, ਦੂਰ ਵਸੇਂਦਿਆ ਸੱਜਣਾ ਵੇ ਆ ਜਾ, ਜੀ ਨੀ ਲੱਗਦਾ ਕੱਲੀ ਦਾ, ਆ ਜਾ ਵੇ ਮਾਹੀਆ, ਆ ਜਾ ਵੇ ਮਾਹੀਆ।
ਬਾ ਕਮਾਲ। ਤੇ ਜਿਹੜਾ ਇਹ- ਇਹ ਗਾਇਕੀ ਦੇ ਵਿੱਚ ਇੰਨੀ ਮਿਠਾਸ ਹੈ ਤੇ ਅਜੋਕੇ ਸਮੇਂ ਦੀ ਜੇਕਰ ਗਾਇਕੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਅੰਤਰ ਹੈ ਜਿਹੜਾ, ਉਸ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਜੀ ਜੀ, ਮੈਂ ਬਹੁਤ ਵਧੀਆ ਵੇਖਦਾ ਭਾਜੀ, ਕਿਉਂਕਿ ਬਾਗ ਦੇ ਵਿੱਚ ਕਿੰਨੇ ਫੁੱਲ ਹੁੰਦੇ ਆ, ਹਰ ਫੁੱਲ ਦੀ ਆਪਣੀ ਆਪਣੀ ਖੁਸ਼ਬੂ ਆ।
ਠੀਕ ਹੈ ਜੀ। ਜੀ।
ਜਿਹਨੂੰ ਜਿਹੜੀ ਵਧੀਆ ਲੱਗਦੀ ਹੈ ਉਹ ਬੰਦਾ ਉਹ ਲੈ ਲੈਂਦਾ।
ਜੀ।
ਕੁਛ ਬੰਦੇ ਕਲਾਸੀਕਲ ਸੁਣਦੇ ਆ, ਕੁਛ ਸੂਫੀ ਸੁਣਦੇ ਆ, ਕੁਛ ਪੰਜਾਬੀ ਫੋਕ ਸੁਣਦੇ ਆ, ਕੁਛ ਬੰਦੇ ਸੈਮੀ ਕਲਾਸੀਕਲ ਗਜ਼ਲਾਂ ਸੁਣਦੇ ਆ, ਕੁਛ ਸੂਫੀ ਜ਼ਿਆਦਾ ਸੁਣਦੇ ਆ, ਬਾਬਾ ਬੁੱਲੇ ਸ਼ਾਹ ਦੀਆਂ ਕਾਫੀਆਂ।
ਜੀ।
ਕੁਛ ਅੱਜ ਕੱਲ੍ਹ ਦੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੇ ਜਿਹੇ ਉਹ ਗਾਣੇ ਸੁਣਦੇ ਆ, ਉਹ ਵੀ ਵਧੀਆ ਹੀ ਹੈ। ਬਟ ਮੈਂ ਇੱਕ ਜ਼ਰੂਰ ਬੇਨਤੀ ਕਰੂੰਗਾ ਮਿਊਜ਼ਿਕ ਡਾਇਰੈਕਟਰਾਂ ਨੂੰ ਅਤੇ ਲੇਖਕਾਂ ਨੂੰ ਅਤੇ ਗਾਇਕਾਂ ਨੂੰ, ਪਿਆਰ ਪਿਆਰ ਨਾਲ, ਕਿਉਂਕਿ ਮੇਰੇ ਤੋਂ ਸਾਰੇ ਬਹੁਤ ਵਧੀਆ ਨੇ, ਵੀ ਸਾਡਾ ਰੱਬ ਨੇ, ਉਹ ਪਰਮਾਤਮਾ ਨੇ ਇੱਕ ਡਿਊਟੀ ਲਾਈ ਆ।
ਜੀ। ਜੀ। ਜੀ।
ਮੇਰੀ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਐਸਾ ਅਸੀਂ ਮੈਸੇਜ ਦਈਏ ਜਿਹਦੇ ਨਾਲ ਸਾਡੀ ਸਿਹਤ, ਜਵਾਨੀ ਔਰ ਨਸ਼ਿਆਂ ਤੋਂ ਪਰੇ, ਅਸਲੇ ਤੋਂ ਪਰੇ, ਸਕੂਨ ਵਾਲੀ ਜ਼ਿੰਦਗੀ ਤੇ ਸਾਡੇ ਗੁਰੂਆਂ ਪੀਰਾਂ ਵਾਲੀ ਜ਼ਿੰਦਗੀ ਦੇ ਪੈਰੋਕਾਰ ਬਣਾ ਦਈਏ।
ਜੀ ਬਿਲਕੁਲ। ਤੇ ਜੀ ਜੀ ਬਿਲਕੁਲ।
ਇਹ ਸਾਡੀ ਡਿਊਟੀ ਬਣਦੀ ਹੈ। ਜੀ
ਤੇ ਜਿਹੜੇ ਅ, ਅਕਸਰ ਘ- ਘਰਾਣਿਆਂ ਦੀ ਗੱਲ ਹੁੰਦੀ ਹੈ, ਪਟਿਆਲਾ ਘਰਾਣਾ ਹੋ ਗਿਆ ਜਾਂ ਹੋਰ ਘਰਾ- ਘਰਾਣੇ ਨੇ, ਤੇ ਉਹਨਾਂ ਦੇ ਵਿੱਚੋਂ ਮਤੋਈ ਘਰਾਣਾ ਵੀ ਇੱਕ ਵੱਜਣ ਲੱਗ ਗਿਆ।
ਜੀ ਜੀ
ਤੇ ਉਹਦੇ ਵਿੱਚ ਜਿਹੜੇ ਫੁੱਲਾਂ ਦੀ ਤੁਸੀਂ ਗੱਲ ਕੀਤੀ ਆ, ਕਿਹੜੇ ਕਿਹੜੇ ਫਨਕਾਰ ਨੇ ਉਹਨਾਂ ਦੇ ਵਿੱਚ ਹੋਏ ਨੇ ਮਤੋਈ ਘਰਾਣੇ ਦੇ ਵਿੱਚ, ਉਹਨਾਂ ਬਾਰੇ ਵੀ ਜ਼ਰੂਰ ਦੱਸੋ।
ਜੀ ਜੀ। ਗੱਲ ਇੱਦਾਂ ਜੀ, ਸਾਡਾ ਗਾਇਕੀ ਦਾ ਘਰਾਣਾ ਪਟਿਆਲਾ ਹੀ ਹੈ।
ਜੀ।
ਮੇਰੇ ਦਾਦਾ ਜੀ ਜਨਾਬ ਉਸਤਾਦ ਨੱਥੂ ਖਾਂ, ਫਿਰ ਮੇਰੇ ਫਾਦਰ ਸਾਹਿਬ ਸ਼੍ਰੀ ਅਨਵਰ ਅਲੀ ਜੀ, ਔਰ ਮੇਰੇ ਤਾਏ ਚਾਚੇ, ਮੇਰਾ ਪੂਰਾ ਘਰਾਣਾ ਹੀ ਹੈ ਨਾ ਇਸ ਗਾਇਕੀ ਦੇ ਵਿੱਚ ਹੀ ਆ, ਔਰ ਉਹ ਆਪਣੇ ਆਪਣੇ ਫੀਲਡਾਂ ਦੇ ਵਿੱਚ ਹਾਜ਼ਰੀ ਲਾ ਰਹੇ ਨੇ।
ਜੀ। ਜੀ। ਠੀਕ ਹੈ।
ਜਿੱਦਾਂ ਕਿਸੇ ਦਾ ਸੂਫੀ ਦਾ ਗਰੁੱਪ ਹੈ, ਕਿਸੇ ਦਾ ਕਵਾਲੀ ਦਾ ਗਰੁੱਪ ਹੈ, ਕਿਸੇ ਦਾ ਪੰਜਾਬੀ ਲੋਕ ਗਾਇਕੀ ਦਾ ਗਰੁੱਪ ਹੈ। ਸੋ ਸਾਰੇ ਹੀ ਚੜ੍ਹਦੀ ਕਲਾ 'ਚ ਨੇ, ਐਨ ਆਨੰਦ 'ਚ ਨੇ, ਆਨੰਦ 'ਚ ਨੇ ਸਾਰੇ ਸਾਰੇ ਜਣੇ।
ਤੇ ਜਿਵੇਂ ਹੁਣ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ, ਤੁਸੀਂ ਮੇਰੇ ਖਿਆਲ 'ਚ ਅੱਸੀ ਦੇ ਦਹਾਕੇ ਦੀ ਗੱਲ ਕਰਦੇ ਹੋ, ਜਦੋਂ ਤੁਹਾਡੀ ਸ਼ੁਰੂਆਤ ਹੁੰਦੀ ਹੈ, ਉਦੋਂ ਗਾਇਕੀ ਨੂੰ ਗਾਉਣ ਤੋਂ ਪਹਿਲਾਂ ਜਦੋਂ ਵੀ ਕੋਈ ਬੰਦਾ ਆਪਣਾ ਟਰੈਕ ਰਿਲੀਜ਼ ਕਰਦਾ ਸੀ ਤਾਂ ਕਾਫੀ ਕੁਝ ਸਿੱਖਣਾ ਪੈਂਦਾ ਸੀ।
ਜੀ ਜੀ ਜੀ।
ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਆਟੋ ਟਿਊਨਿੰਗ ਆ ਗਈ, ਤੇ ਉਹ ਕਿਤੇ ਨਾ ਕਿਤੇ ਲੱਗਦਾ ਵੀ ਭਵਿੱਖ ਦੇ ਵਿੱਚ ਵੀ ਜਿਹੜੇ ਅ, ਸਿੱਖਣ ਦੀ ਭਾਵਨਾ ਰੱਖਣ ਵਾਲੇ ਨੇ ਸਰੋਤ ਅ, ਗਾਇਕ ਨੇ ਜਿਹੜੇ, ਉਹ ਗਾਇਬ ਹੋ ਰਹੇ ਨੇ।
ਦੇਖੋ, ਜਿਹੜੇ ਬੰਦੇ ਤਾਂ ਗੁਰੂ ਪੀਰ ਵਾਲੇ ਨੇ, ਉਹ ਤੁਹਾਨੂੰ ਵੀ ਬੇਅੰਤ ਭਾਜੀ ਪਤਾ ਹੈ।
ਠੀਕ ਹੈ ਜੀ।
ਜਿਹੜੇ ਹਟ ਕੇ ਉਦੋਂ ਕੰਮ ਕਰਦੇ ਨੇ, ਜਿਹੜੇ ਹਟ ਕੇ ਵੀ ਕੰਮ ਕਰਦੇ ਨੇ, ਬਟ ਉਹ ਵੀ ਬਹੁਤ ਅੱਛਾ ਕਲ ਕੰਮ ਕਰਦੇ ਨੇ, ਕਿਉਂਕਿ ਜਿਹੜੀ ਆਉਣ ਵਾਲੀ ਟੈਕਨੀਕ ਹੈ ਉਹਨੂੰ ਯੂਜ਼ ਕਰਦੇ ਨੇ, ਉਹਨੂੰ ਯੂਜ਼ ਕਰਦੇ ਨੇ ਔਰ ਲੋਕ ਉਹਨੂੰ ਪਸੰਦ ਕਰਦੇ ਨੇ ਔਰ ਲੋਕ ਉਹਨੂੰ ਐਪਰੀਸ਼ੀਏਟ ਕਰਦੇ ਨੇ, ਉਹ ਗਾਣਿਆਂ ਨੂੰ ਸੁਣਦੇ ਨੇ।
ਜੀ। ਜੀ। ਯੂਜ਼ ਕਰਦੇ ਨੇ, ਠੀਕ ਹੈ। ਠੀਕ ਹੈ ਜੀ।
ਪੂਰੇ ਵਰਲਡ 'ਚ ਪੰਜਾਬੀ ਫੇਮਸ ਹੋ ਰਹੀ ਹੈ, ਮਾੜਾ ਕੋਈ ਨਹੀਂ ਕਰਦਾ।
ਠੀਕ ਹੈ ਜੀ। ਜੀ।
ਆਪਣੇ ਆਪਣੇ ਜੇ ਆਪਾਂ ਨਵੀਂ ਟੈਕਨੀਸ਼ੀਅਨ ਨੂੰ ਯੂਜ਼ ਨਾ ਕਰੀਏ, ਇਹ ਵੀ ਆਪਣੀ ਕੋਈ ਬਾਹਲੀ ਵਧੀਆ ਗੱਲ ਨਹੀਂ ਹੈ ਨਾ।
ਵਧੀਆ ਗੱਲ ਹੈ।
ਜਿਹੜੀ ਨਵੀਂ ਟੈਕਨੀਸ਼ੀਅਨ ਨੂੰ ਅੱਜ ਕੱਲ੍ਹ ਸਿੰਗਰ ਯੂਜ਼ ਕਰ ਰਹੇ ਨੇ, ਉਹ ਵੀ ਆਪਣੇ ਬਹੁਤ ਕਮਾਲ ਕਰ ਰਹੇ ਨੇ, ਬਹੁਤ ਕਮਾਲ ਕਰ ਰਹੇ ਨੇ, ਹੈ ਨਾ।
ਠੀਕ ਹੈ ਜੀ। ਤੇ ਅ, ਤੁਹਾਨੂੰ ਤੁਹਾਡਾ ਜਿਹੜਾ ਰੋਲ ਮਾਡਲ ਹੈ, ਤੁਹਾਡਾ ਕੌਣ ਹੈ ਰੋਲ ਮਾਡਲ?
ਜੀ। ਦੇਖੋ ਜੀ, ਮੇਰੇ ਰੋਲ ਮਾਡਲ, ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਆਪਣੇ ਮੁਲਕ ਨੂੰ ਬਹੁਤ ਪਿਆਰ ਕਰਦਾ।
ਠੀਕ ਹੈ ਜੀ।
ਜਿਸ ਸਟੇਟ 'ਚ ਮੈਂ ਰਹਿਣਾ, ਉਹਦਾ ਕਲਚਰ ਹੀ ਐਡਾ ਕੁ ਅਮੀਰ ਆ, ਮੈਨੂੰ ਨਹੀਂ ਲੱਗਦਾ ਵੀ ਐਡਾ ਅਮੀਰ ਕਿਸੇ ਕਲਚਰ।
ਜੀ।
ਯਮਲਾ ਜੀ ਹੋ ਗਏ ਸਾਡੇ ਕੋਲੇ, ਸਾਡੇ ਕੋਲੇ ਮਾਂ ਸੁਰਿੰਦਰ ਕੌਰ ਜੀ ਹੋ ਗਏ, ਗੁਰਮੀਤ ਬਾਵਾ ਜੀ ਹੋ ਗਏ, ਨਰਿੰਦਰ ਬੀਬਾ ਜੀ ਹੋ ਗਏ, ਕੁਲ ਸ਼੍ਰੀ ਕੁਲਦੀਪ ਮਾਣਕ ਜੀ ਹੋ ਗਏ, ਸੁਰਿੰਦਰ ਛਿੰਦਾ ਜੀ ਹੋ ਗਏ।
ਠੀਕ ਹੈ ਜੀ। ਜੀ।
ਫਿਰ ਯੁੱਗ ਬਦਲਿਆ, ਫਿਰ ਪੰਜਾਬੀ ਗਾਇਕੀ ਦਾ ਇੱਕ ਐਸਾ ਅਜੋਕਾ ਸਮਾਂ ਆਇਆ ਕਿ ਜਿਹਦੇ ਵਿੱਚ ਸੁਰ ਲੈ ਪ੍ਰੋਨਾਂਸੀਏਸ਼ਨ ਦਾ ਐਸੀ ਇੱਕ ਧਾਕ ਜਮਾਈ, ਜਨਾਬ ਸਰਦੂਲ ਸਿਕੰਦਰ ਸਾਡੇ ਵੱਡੇ ਭਾਈ ਸਾਹਿਬ, ਜਿਨ੍ਹਾਂ ਨੇ ਐਸੀਆਂ ਐਸੀਆਂ ਵੇਰੀਏਸ਼ਨਾਂ ਕੀਤੀਆਂ, ਉਹਨਾਂ ਨੂੰ ਦੇਖ ਕੇ ਅਸੀਂ ਸਾਰੇ ਹੀ ਲੱਗ ਗਏ।
ਜੀ। ਠੀਕ ਹੈ ਜੀ।
ਉਹਨਾਂ ਨੂੰ ਦੇਖ ਕੇ ਜੇ ਅਸੀਂ ਚੱਕੀਏ ਡਿਊਟ ਗਾਣਿਆਂ ਦੇ ਵਿੱਚ, ਸਾਡੇ ਬਾਈ ਮੁਹੰਮਦ ਸਦੀਕ ਵਰਗਾ ਮੈਨੂੰ ਨਹੀਂ ਲੱਗਦਾ ਵੀ ਦੁਨੀਆ 'ਤੇ ਕੋਈ ਹੈਗਾ, ਦੀਦਾਰ ਸੰਧੂ ਜੀ ਵਰਗਾ ਨਹੀਂ ਕੋਈ ਹੈਗਾ, ਹੈ ਨਾ, ਕਰਤਾਰ ਰਮਲਾ ਜੀ ਵਰਗਾ ਨਹੀਂ ਹੈਗਾ।
ਜੀ। ਜੀ ਬਿਲਕੁਲ।
ਮੈਂ ਮੇਰੇ ਮੁਲਕ ਦੇ ਗਵੱਈਆਂ ਨੂੰ ਹੀ ਪਿਆਰ ਕਰਦਾ। ਮੇਰੇ ਮੁਲਕ ਦੇ ਜੇ ਤੁਸੀਂ ਇੰਡਸਟਰੀ ਦੀ ਗੱਲ ਕਰਦੇ ਹੋ ਤਾਂ ਮਾਈ ਲਤਾ ਵਰਗੀ ਮੈਨੂੰ ਨਹੀਂ ਲੱਗਦਾ ਵੀ ਦੁਨੀਆ 'ਤੇ ਆਜੂ, ਰਫੀ ਸਾਹਿਬ ਵਰਗਾ ਸਾਡੀ ਦੁਨੀਆ 'ਤੇ ਆਜੂ, ਮੁੜ ਕੇ ਨਹੀਂ ਆ ਸਕਦਾ।
ਜੀ, ਠੀਕ ਹੈ ਜੀ।
ਮੇਰੇ ਮੁਲਕ ਦੇ, ਮੇਰੀ ਮੇਰੇ ਮੇਰੇ ਦੇਸ਼ ਦੇ, ਮੇਰੀ ਸਟੇਟ ਦੇ ਬਹੁਤ ਘੈਂਟ ਨੇ। ਇਹੋ ਜਿਹੇ ਗਵੱਈਏ ਪੈਦਾ ਹੋਣਾ ਬਹੁਤ ਮੁਸ਼ਕਲ ਆ। ਆਪਣੀ ਆਪਣੀ ਸਟੇਟ ਦੇ ਗਵੱਈਏ ਸਾਰੇ ਵਧੀਆ ਨੇ, ਬਟ ਜਵਾਬ ਮੇਰੇ ਵਾਲਿਆਂ ਦਾ ਵੀ ਨਹੀਂ ਹੈ ਨਾ, ਇਹਨਾਂ ਦਾ ਕੋਈ ਜਵਾਬ ਨਹੀਂ।
ਜੀ। ਤੇ ਸੂਫੀਜ਼ਮ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ ਤੇ ਪੰਜਾਬ ਦੇ ਵਿੱਚ ਜਾਂ ਕਹਿ ਲਈਏ ਜਾਂ ਵਿਦੇਸ਼ਾਂ 'ਚ ਕਹਿ ਲਈਏ, ਸੂਫੀਜ਼ਮ ਨੂੰ ਸੁਣਨ ਵਾਲੇ ਲੋਕ ਸਰੋਤੇ ਹੈਗੇ ਨੇ ਜੀ?
ਜੀ। ਹਾਂਜੀ ਜੀ ਭਾਜੀ, ਇੰਨੇ ਕੁ ਵਧੀਆ ਸਰੋਤੇ ਨੇ ਸੂਫੀਜ਼ਮ ਨੂੰ ਸੁਣਨ ਵਾਲੇ। ਉਹ ਕਹਿੰਦੇ ਵੀ ਵੀ ਜਿਹੜਾ ਅੱਜ ਕੱਲ੍ਹ ਦਾ ਮਿਊਜ਼ਿਕ ਅਸੀਂ ਜ਼ਿਆਦਾ ਹੈਵੀ ਲੈ ਕੇ ਜਾਂਦੇ ਹਾਂ ਸ਼ੋਆਂ 'ਤੇ, ਦੋ ਢੋਲ, ਦੋ ਪੈੜਾਂ, ਦੋ ਕੀਬੋਰਡ, ਦੋ ਗਿਟਾਰਾਂ, ਚਾਰ ਕੋਰਸ ਵਾਲੇ, ਉਹ ਨਾ ਕਈ ਵਾਰੀ ਉਹ ਸਾਨੂੰ ਵੀ ਡਿਸਟਰਬ ਕਰ ਦਿੰਦਾ ਇੰਨਾ ਤਾਮ ਝਾਮ ਸਾਂਭਣਾ।
ਜੀ। ਜੀ। ਹੂੰ। ਜੀ।
ਬਟ ਜਿਹੜੀ ਪੰਜਾਬੀ ਸੂਫੀ ਲੋਕ ਗਾਇਕੀ ਆ, ਉਹ ਤਾਂ ਇੱਕ ਸਦਾਬਹਾਰ ਚੀਜ਼ ਹੈ ਨਾ, ਉਹ ਤਾਂ ਇੱਕ ਸਦਾਬਹਾਰ ਚੀਜ਼ ਹੈ।
ਹੂੰ।
ਦੇਖੋ, ਹੀਰ ਵਾਰਿਸ ਸ਼ਾਹ ਜਾਂ ਖਵਾਜਾ ਗੁਲਾਮ ਫਰੀਦ ਜਾਂ ਬਾਬਾ ਬੁੱਲੇ ਸ਼ਾਹ, ਹੈ ਨਾ, ਜਿਵੇਂ ਬਾਬਾ ਬੁੱਲੇ ਸ਼ਾਹ ਦੀ ਇੱਕ ਕਾਫੀ ਹੈ ਵੀ ਆਵੋ ਨੀ ਸਈਓ ਰਲ ਦੇਵੋ ਨੀ ਵਧਾਈ ਨੀ ਮੈਂ ਵਰ ਪਾਇਆ ਆ ਰਾਂਝਾ ਮਾਹੀ, ਅੱਜ ਦਾ ਰੋਜ਼ ਮੁਬਾਰਕ ਚੜ੍ਹਿਆ, ਰਾਂਝਾ ਸਾਡੇ ਵਿਹੜੇ ਵੜਿਆ, ਹੱਥ ਖੂੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ ਨੀ ਮੈਂ ਵਰ ਪਾਇਆ ਓ ਰਾਂਝਾ ਮਾਹੀ। ਸਾਡੀ ਮਾਂ ਹੀਰ ਵਰਗਾ ਕਿੱਥੇ ਫੋਕ ਮਿਲ ਜੂ। ਹੀਰ ਆਖਦੀ ਜੋਗੀਆ ਝੂਠ ਬੋਲੇ ਹੋ, ਵੇ ਕੌਣ ਰੁੱਠੜੇ ਯਾਰ ਮਨਾਵਦਾ ਈ, ਵੇ।
ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ, ਜਿਹੜਾ ਗਿਆਂ ਨੂੰ ਮੋੜ ਲਿਆ ਆਉਂਦਾ ਈ। ਮੈਨੂੰ ਹੁਣ ਤੁਸੀਂ ਦੱਸ ਦਿਓ ਵੀ ਇੱਥੇ ਸਾਜ਼ਾਂ ਦੀ ਲੋੜ ਹੈ?
ਬਿਲਕੁਲ ਜੀ,
ਇਹ ਮੇਰੇ ਪੰਜਾਬ ਦਾ ਟ੍ਰੈਡੀਸ਼ਨਲ ਫੋਕ ਹੈ, ਇਹ ਖੁਦ ਹੀ ਬਹੁਤ ਤਕੜਾ, ਇਹਨੂੰ ਪੰਜਾਬੀ ਲੋਕ ਸਾਜ਼ ਹੀ ਐਕਸੈਪਟ ਕਰਨਗੇ, ਉਹੀ ਅੱਛੇ ਲੱਗਣਗੇ ਇਹਦੇ ਨਾਲ, ਹੈ ਨਾ?
ਬਿਲਕੁਲ ਸਹੀ ਗੱਲ। ਜੀ ਜੀ ਜੀ, ਬਿਲਕੁਲ ਬਿਲਕੁਲ।
ਸੋ
ਤੇ ਜਿਹੜਾ ਹੁਣ ਤੁਹਾਡਾ ਇੱਕ ਨਵਾਂ ਟਰੈਕ ਆਇਆ ਯਾਰ ਨੂੰ ਮਨਾ, ਅਖਤਰ ਅਲੀ ਦੇ ਧਿਆਨ ਦੇ ਵਿੱਚ ਕਿਵੇਂ ਆਇਆ ਵੀ ਇਹ ਟਰੈਕ ਵੀ ਲੈ ਕੇ ਆਉਣਾ ਚਾਹੀਦਾ?
ਜੀ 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 ਹਾਂਜੀ ਹਾਂਜੀ ਉਹ ਐਦਾਂ ਸੀਗਾ ਜੀ, ਅਸੀਂ ਬੈਠੇ ਸੀਗੇ ਤੇ ਇਹ ਗਾਣਾ ਮੈਨੂੰ ਮੇਰੇ ਦੋਸਤ ਨੇ ਕੈਨੇਡਾ ਦੇ ਵਿੱਚ ਨੇ, ਗੋਰਾ ਕਸਬਾ ਜੀ, ਉਹਨਾਂ ਨੇ ਬਹੁਤ ਅੱਛਾ ਲਿਖਿਆ।
ਜੀ
ਆਉਣ ਵਾਲੇ ਗਾਣੇ ਵੀ ਮੈਂ ਉਹਨਾਂ ਨਾਲ ਕਰ ਰਿਹਾ ਔਰ ਬੜੇ ਸੋਲੋ ਗਾਣੇ, ਬੜੇ ਰੋਮਾਂਟਿਕ ਵੀ, ਡਾਂਸਿੰਗ ਵੀ, ਉਹਨਾਂ ਨਾਲ ਮੈਂ ਕੰਮ ਕਰ ਰਿਹਾ।
ਠੀਕ ਹੈ
ਤੇ ਉਹਨਾਂ ਨੇ ਲਿਖਿਆ ਇਹ ਗਾਣਾ ਵੀ ਉਹ ਲੱਗੀ ਤੋਂ ਬਗੈਰ ਕਦੇ ਮਿਟਦੀ ਨੀ ਦੂਰੀ, ਇਸ਼ਕੋਂ ਬਗੈਰ ਹਰ ਗੱਲ ਹੈ ਅਧੂਰੀ, ਤਾਈਓ ਫਿਰਦੇ ਫੱਕਰ ਹੋ ਕੇ ਬੇਪਰਵਾਹ, ਫਿਰਦੇ ਫੱਕਰ ਹੋ ਕੇ ਬੇਪਰਵਾਹ, ਬੰਨ ਘੁੰਗਰੂ ਪੈਰਾਂ 'ਚ ਲੈਂਦੇ, ਬੰਨ ਘੁੰਗਰੂ ਪੈਰਾਂ 'ਚ ਲੈਂਦੇ, ਯਾਰ ਨੂੰ ਮਨਾ ਲੈਂਦੇ, ਯਾਰ ਨੂੰ ਮਨਾ ਲੈਂਦੇ, ਯਾਰ ਨੂੰ ਮਨਾ। ਐਦਾਂ ਕਰਕੇ ਹੈ।
ਜੀ।
ਸੋ ਮੈਂ ਜਿਹੜੇ ਨੈਕਸਟ ਪ੍ਰੋਜੈਕਟ ਨੇ ਕੁਛ, ਜਿਵੇਂ ਸਾਡੇ ਇੱਕ ਰਾਈਟਰ ਨੇ ਬੱਗਾ ਬਰੋਂਗਾ ਜੀ ਔਰ ਇੱਕ ਮੁੰਡਾ ਸ਼ਫੀ ਹੈ, ਔਰ ਜਿਹੜੇ ਅਸੀਂ ਅੱਗੇ ਪ੍ਰੋਜੈਕਟ ਕਰ ਰਹੇ ਹਾਂ, ਜਿੱਦਾਂ ਮੈਂ ਤੇ ਗੋਰਾ ਭਾਜੀ ਹਾਂ, ਅਸੀਂ ਬੜੀ ਦੇਰ ਤੋਂ ਜੁੜੇ ਹੋਏ ਹਾਂ।
ਜੀ ਜੀ ਜੀ
ਉਹ ਬਹੁਤ ਅੱਛਾ ਲਿਖਦੇ ਨੇ, ਜਿੰਨਾ ਅੱਛਾ ਲਿਖਦੇ ਨੇ ਉਨੇ ਅੱਛੇ ਇਨਸਾਨ ਨੇ, ਉਨੇ ਹੀ ਪਿਆਰੇ ਇਨਸਾਨ ਨੇ, ਕਿਉਂਕਿ ਉਹਨਾਂ ਨੂੰ ਸੁਰ ਦੀ ਤੇ ਲੈਅ ਦੀ ਔਰ ਲਫ਼ਜ਼ਾਂ ਦੀ ਬੜੀ ਅਹਿਮੀਅਤ ਬਾਰੇ ਪਤਾ।
ਜੀ
ਸੋ ਆਉਣ ਵਾਲੇ ਸਾਡੇ ਪ੍ਰੋਜੈਕਟ ਅਸੀਂ ਤੁਹਾਡੀ ਝੋਲੀ 'ਚ ਪਾਵਾਂਗੇ ਔਰ ਉਮੀਦ ਕਰਾਂਗੇ ਵੀ ਤੁਸੀਂ ਇੱਦਾਂ ਹੀ ਉਹਨਾਂ ਨੂੰ ਸਾਰਿਆਂ ਨੂੰ ਪਿਆਰ ਦਿਓਗੇ।
ਜੀ,
ਪਿੱਛੇ ਜਿਹੇ ਇੱਕ ਮੇਰਾ ਤੇ ਗਾਣਾ ਮੇਰਾ ਤੇ ਫਿਰੋਜ਼ ਖਾਨ ਦਾ ਆਇਆ ਸੀਗਾ, ਉਹ ਸੀਗਾ ਯਾਰ ਸੋਹਣਾ।
ਠੀਕ ਹੈ ਜੀ। ਜੀ, ਤੇ ਉਹ ਵੀ ਜ਼ਰੂਰ ਗੁਣਗੁਣਾ ਦਿਓ ਥੋੜ੍ਹਾ ਜਿਹਾ।
ਹੂੰ ਜੀ। ਲਾ ਦੇ ਮੁਖ ਤੋਂ ਨਕਾਬ ਅਸਾਂ ਕਰਨਾ ਅਦਾਵ, ਵੱਖ ਜੱਗ ਤੋਂ ਬਰ ਜਨਾਬ ਤੇਰਾ ਹੁਸਨ ਸ਼ਬਾਬ, ਐਵੇਂ ਦਿਲ ਨਾ ਤੂੰ ਸਾਡਾ, ਐਵੇਂ ਦਿਲ ਨਾ ਤੂੰ ਸਾਡਾ ਤੜਪਾ ਸੋਹਣਿਆ, ਦਿਲ ਨਾ ਤੂੰ ਸਾਡਾ ਤੜਪਾ ਸੋਹਣਿਆ, ਤੈਨੂੰ ਆਸ਼ਕਾਂ ਨੇ ਮੰਨਿਆ ਖੁਦਾ ਸੋਹਣਿਆ, ਤੈਨੂੰ ਆਸ਼ਕਾਂ ਨੇ ਮੰਨਿਆ ਖੁਦਾ ਸੋਹਣਿਆ। ਵੈਸੇ ਮੇਰੀਆਂ ਅੱਜ ਤੱਕ ਟੇਪਾਂ ਅੱਠ ਦਸ ਟੇਪਾਂ ਆਈਆਂ, ਜਿੱਦਾਂ ਨਜ਼ਰਾਂ ਤੋਂ ਬਚ ਕੁੜੀਏ, ਮਹਿੰਦੀ, ਮੰਗਿਆ ਸੀ ਪਿਆਰ, ਜੰਜ ਲੈ ਕੇ ਆ ਜਾ, ਆ ਕੁੜੀਏ, ਪੁੱਤ ਜੱਟ ਦਾ, ਤੇਰੇ ਬਿਨ।
ਠੀਕ ਹੈ ਜੀ।
ਕੁਛ ਮੇਰੀਆਂ ਭੇਟਾਂ ਆਈਆਂ ਮਾਤਾ ਦੀਆਂ, ਪ੍ਰਭੂ ਵਾਲਮੀਕ ਜੀ ਦਾ ਭਜਨ ਵੀ ਆਏ ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ਬਦ ਵੀ ਆਏ।
ਠੀਕ ਹੈ ਜੀ।
ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹਰ ਫਨ ਨੂੰ, ਹਰ ਸਬਜੈਕਟ ਨੂੰ ਗਾਵਾਂ, ਜਿੰਨੀ ਕਿ ਮੇਰੀ ਜ਼ਿੰਦਗੀ ਹੈ, ਮਾਲਕ ਨੇ ਮੇਰੀ ਡਿਊਟੀ ਲਾਈ ਹੈ, ਔਰ ਹਰ ਸਬਜੈਕਟ ਨੂੰ ਗਾਵਾਂ ਔਰ ਸਾਫ ਸੁਥਰਾ ਗਾਵਾਂ, ਕਿਉਂਕਿ ਜੇ ਲੋਕਾਂ ਦੀ ਝੋਲੀ 'ਚ ਅਸੀਂ ਸਾਫ ਸੁਥਰਾ ਪਾਵਾਂਗੇ ਤਾਂ ਉੱਦਾਂ ਦਾ ਹੀ ਸਾਨੂੰ ਮਿਲਣਾ ਉਹ ਉੱਦਾਂ ਦਾ।
ਜੀ। ਜੀ। ਹੂੰ। ਬਿਲਕੁਲ। ਤੇ ਇੱਕ ਚੀਜ਼ ਮੈਂ ਹੋਰ ਤੁਹਾਡੇ ਤੋਂ ਜਾਣਨਾ ਚਾਹੁੰਦਾ, ਜਦੋਂ ਤੁਸੀਂ ਗਾਇਕੀ ਦੀ ਸ਼ੁਰੂਆਤ ਕੀਤੀ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ, ਤਾਂ ਉਦੋਂ ਰੀਲਾਂ ਹੁੰਦੀਆਂ ਸੀ, ਹੈ ਨਾ?
ਜੀ ਜੀ ਜੀ
ਅਤੇ ਰੀਲਾਂ ਦੇ ਬਾਅਦ ਪੈਨ ਡਰਾਈਵਜ਼ ਆ ਗਈਆਂ ਜਾਂ ਬਹੁਤ ਕੁਝ ਚੱਲਿਆ, ਹੈ ਨਾ, ਸੀਡੀਜ਼ ਆ ਗਈਆਂ ਸੀ, ਅਤੇ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿਹੜੇ ਸਮੇਂ ਨੂੰ ਚੰਗਾ ਮੰਨਦੇ ਹੋ? ਉਹ ਸਮਾਂ ਠਾਈ ਠੀਕ ਸੀਗਾ ਜਾਂ ਅੱਜ ਦਾ ਸਮਾਂ ਠੀਕ ਹੈ?
ਗੱਲ ਉੱਥੇ ਹੀ ਆ ਗਈ ਬੇਅੰਤ ਭਾਜੀ। ਮੈਂ ਕੈਸਟਾਂ ਤੋਂ ਚੱਲਿਆ ਸੀ, ਮੇਰੀਆਂ ਸੀਡੀਆਂ ਵੀ ਰਿਲੀਜ਼ ਹੋਈਆਂ, ਪੈਨ ਡਰਾਈਵ 'ਚ ਵੀ ਗਾਣੇ ਪਏ।
ਜੀ। ਜੀ। ਠੀਕ ਹੈ ਜੀ।
ਅੱਜ ਸੋਸ਼ਲ ਮੀਡੀਆ ਦਾ ਯੁੱਗ ਆ।
ਠੀਕ ਹੈ ਜੀ।
ਅੱਜ ਅਸੀਂ ਵੈਸੇ ਇੱਕ ਗੱਲ ਕਹਿੰਦੇ ਆ ਕਿ ਜਦੋਂ ਕੈਸਟਾਂ ਦਾ ਯੁੱਗ ਸੀ, ਜੇ ਓਨਲੀ ਪੂਰੇ ਪੰਜਾਬ 'ਚ ਹੀ ਰਹਿ ਜਾਂਦੀ ਸੀ ਕੈਸਟ, ਹੈ ਨਾ, ਸੀਡੀ ਵੀ ਜੇ ਕੰਪਨੀ ਪੂਰੇ ਵਰਲਡ ਵਾਈਡ ਰਿਲੀਜ਼ ਕਰਦੀ ਸੀ।
ਹੂੰ ਹੂੰ ਹੂੰ। ਜੀ।
ਪਰ ਅੱਜ ਇੱਕ ਟੈਕਨੀਕ ਐਸੀ ਆਈ ਆ ਕਿ ਤੁਸੀਂ ਇੱਕ ਮਿੰਟ ਪਹਿਲਾਂ ਗਾਣਾ ਰਿਲੀਜ਼ ਕੀਤਾ, ਉਹਦਾ ਬਟਨ ਦੱਬਿਆ ਤੇ ਪੂਰੇ ਵਰਲਡ 'ਚ ਤੁਹਾਡਾ ਗਾਣਾ ਵਿਸ਼ਵ ਪੱਧਰ ਤੇ।
ਵਰਲਡ 'ਚ, ਵਿਸ਼ਵ ਪੱਧਰ 'ਤੇ ਚਲਿਆ।
ਇਹਨੂੰ ਟੈਕਨੀਕ ਨੂੰ ਅੱਛੀ ਮੰਨਦੇ ਆ, ਇਹਨੂੰ ਅੱਛੀ ਮੰਨਦੇ ਆ, ਕਿਉਂਕਿ ਦੁਨੀਆ ਦੇ ਨਾਲ ਜੇ ਆਪਾਂ ਨਹੀਂ ਚੱਲਾਂਗੇ, ਅੱਜ ਆਪਾਂ ਕੈਸਟ ਬਣਾ ਕੇ ਰੱਖ ਲਈ ਤਾਂ ਖਰੀਦੂ ਕੌਣ, ਉਹ ਡੈਕ ਕੌਣ ਲੈ ਕੇ ਆਊ?
ਅੱਛੀ ਗੱਲ ਹੈ, ਠੀਕ ਹੈ ਜੀ। ਖਰੀਦੂ ਕੌਣ, ਠੀਕ ਹੈ ਜੀ। ਬਿਲਕੁਲ।
ਸੀਡੀ ਬਣਾ ਕੇ ਰੱਖ ਲਈ ਜਾਂ ਪੈਨ ਡਰਾਈਵ ਬਣਾ ਕੇ ਰੱਖ ਲਈ, ਕਿਉਂਕਿ ਸਮੇਂ ਦੇ ਨਾਲ ਹੀ ਸਾਨੂੰ ਚੱਲਣਾ ਪੈਣਾ।
ਨਹੀਂ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਐਗਰੀ ਕਰਦਾ। ਮੇਰਾ ਕਹਿਣ ਦਾ ਮਤਲਬ ਇਸ ਵੀ ਇੱਕ ਤਾਂ ਉਦੋਂ ਜਿਹੜੇ ਸਰੋਤੇ ਹੁੰਦੇ ਸੀ ਉਹ ਉਡੀਕ ਰਹਿ ਰਹਿੰਦੀ ਸੀ ਉਹਨਾਂ ਨੂੰ ਕਿ ਕੈਸੇਟ ਆ ਰਹੀ ਹੈ ਜਾਂ ਸੀ ਡੀ ਆ ਰਹੀ ਹੈ, ਪਰ ਅੱਜ ਉਹ ਵਿਦਇਨ ਸੈਕਿੰਡਸ ਵਿਸ਼ਵ ਦੇ ਵਿੱਚ ਗੀਤ ਪਹੁੰਚ ਜਾਂਦਾ।
ਜੀ ਜੀ।
ਮੇਰਾ ਸਵਾਲ ਉਸ ਚੀਜ਼ ਨੂੰ ਲੈ ਕੇ ਸੀਗਾ।
ਮਸਲਾ ਇਹ ਹੈ ਜੀ, ਦੇਖੋ, ਉਦੋਂ ਸਿੰਗਰ ਘੱਟ ਸੀਗੇ, ਰਿਕਾਰਡਿੰਗ ਕੰਪਨੀਆਂ ਘੱਟ ਸੀ, ਮਿਊਜ਼ਿਕ ਡਾਇਰੈਕਟਰ ਘੱਟ ਸੀ।
ਜੀ। ਠੀਕ ਹੈ ਜੀ।
ਅੱਜ ਬਹੁਤ ਜ਼ਿਆਦਾ ਵਿਸ਼ਾਲ ਦਾਇਰਾ ਹੈ ਇਸ ਕੰਮ ਦਾ।
ਠੀਕ ਹੈ ਜੀ।
ਅੱਜ ਬਹੁਤ ਵੱਡੀ ਸਾਡੀ ਪੰਜਾਬ ਦੀ ਇੰਡਸਟਰੀ ਬਹੁਤ ਵੱਡੀ ਆ, ਕਿਉਂਕਿ ਜਿੰਨੇ ਸਿੰਗਰ ਨੇ, ਜਿੰਨੇ ਮਿਊਜ਼ਿਕ ਡਾਇਰੈਕਟਰ ਨੇ, ਜਿੰਨੇ ਗੀਤਕਾਰ ਨੇ, ਉਹ ਰੈਗੂਲਰ ਹੀ ਕੰਮ ਕਰ ਰਹੇ ਨੇ ਔਰ ਚਾਹੁਣ ਵਾਲੇ ਪਿਆਰ ਦੇ ਰਹੇ ਨੇ।
ਜੀ। ਠੀਕ ਹੈ ਜੀ।
ਇਸ ਕਰਕੇ ਉਹ ਫਾਸਟ ਹੋ ਗਿਆ ਕੰਮ, ਫਾਸਟ ਹੋ ਗਿਆ, ਫਾਸਟ ਹੋ ਗਿਆ।
ਤੇ ਤੁਸੀਂ ਚੰਗਾ ਲਿਖਣ ਦੀ ਗੱਲ ਕੀਤੀ, ਚੰਗਾ ਲਿਖਣ ਦੇ ਨਾਲ ਲੋਕਾਂ ਨੂੰ ਤਾਂ ਇੱਕ ਸਹੀ ਸੇਧ ਮਿਲਦੀ ਮਿਲਦੀ ਹੈ।
ਜੀ ਜੀ
ਅਜੋਕੇ ਸਮੇਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਕਈ ਵਾਰੀ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਬਈ ਅੱਜ ਦੇ ਜਿਹੜੇ ਲੇਖਣੀ ਆ ਜਾਂ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਟੀ ਵੀ ਦੇ ਉੱਪਰ ਉਹਨੂੰ ਗੀਤ ਨੂੰ ਚੰਗੀ ਤਰ੍ਹਾਂ ਫਿਲਮਾਇਆ ਨਹੀਂ ਜਾਂਦਾ।
ਜੀ।
ਕਿ ਅਜਿਹੇ ਜਿਹੜੇ ਲੋਕ ਨੇ ਜਾਂ ਅਜਿਹੇ ਗਾਉਣ ਵਾਲੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਦੇਖੋ, ਜਿਹੜੀ ਚੀਜ਼ ਹੈ ਨਾ,
ਜੀ।
ਉਹਨੂੰ ਚਾਹੇ ਤੁਸੀਂ ਜਿਵੇਂ ਇੱਕ ਬਹੁਤ ਅੱਛੀ ਕਹਾਵਤ ਹੈ ਕਿ ਜਿਹੜੀ ਰੋਜ਼ੀ ਹੈ ਨਾ, ਰੋਜ਼ੀ, ਬੰਦੇ ਦਾ ਰਿਜ਼ਕ, ਜਿਵੇਂ ਮੌਤ ਲੱਭਦੀ ਹੈ ਨਾ ਬੰਦੇ ਨੂੰ, ਉੱਦਾਂ ਹੀ ਰੋਜ਼ੀ ਲੱਭਦੀ ਹੈ।
ਜੀ ਜੀ।
ਉਹ ਚਾਹੇ ਤੁਸੀਂ ਜ਼ਮੀਨ 'ਚ ਲੈ ਕੇ ਬਹਿ ਜਾਓ ਭਾਜੀ ਅੱਛੀ ਚੀਜ਼ ਨੂੰ, ਉਹਨੂੰ ਉਹਦਾ ਵੀ ਉਹਦੀ ਸ਼ੂਟ ਨਾ ਕਰੋ, ਉਹਨੂੰ ਕਿਤੇ ਨਾ ਚਲਾਓ, ਜਦੋਂ ਉਹਨੇ ਵਿਕਣਾ ਹੈ ਨਾ ਦਾ, ਜਦੋਂ ਉਹਨੇ ਹਿੱਟ ਹੋਣਾ ਤੇ ਫਿਰ ਉਹਦਾ ਪਤਾ ਹੀ ਨਹੀਂ ਲੱਗਣਾ,
ਠੀਕ ਹੈ ਜੀ। ਠੀਕ ਹੈ। ਪਤਾ ਹੀ ਨਹੀਂ ਲੱਗਦਾ, ਬਿਲਕੁਲ ਸਹੀ। ਠੀਕ ਹੈ।
ਉਹਦਾ ਪਤਾ ਨਹੀਂ ਲੱਗਦਾ, ਕਿਉਂਕਿ जब तक बिका ना था कोई पूछता ना था, तुमने खरीद कर मुझे अनमोल कर दिया। ਜਦ ਉਹਦੀ ਨਜ਼ਰ ਆਉਂਦੀ ਹੈ ਨਾ ਭਾਜੀ, ਜਦੋਂ ਉਹਦੀ ਨਜ਼ਰ ਸਵੱਲੀ ਹੁੰਦੀ ਹੈ।
ਜੀ।
ਹੁਣ ਪੰਜਾਬੀ ਚ ਆ ਜਾਂਦੇ ਆ, ਕਹਿੰਦੇ ਅੱਲਾ ਮਿਹਰਬਾਨ ਫਿਰ ਗਧਾ ਪਹਿਲਵਾਨ, ਫਿਰ ਉਹ ਦੇਖਦਾ ਨਹੀਂ ਵੀ ਕਿਹਦੇ ਤੇ ਕਰਮ ਕੀਤਾ, ਉਹ ਮਾਲਕ ਦਾ ਕਰਮ ਹੈ।
ਠੀਕ ਹੈ। ਠੀਕ ਹੈ।
ਜਦੋਂ ਕਰਮ ਹੁੰਦਾ ਨਾ, ਫਿਰ ਉਹ ਚੰਗੀਆਂ ਬੁਰੀਆਂ ਭਲੀਆਂ ਮੰਦੀਆਂ ਨਹੀਂ ਦੇਖਦਾ, ਉਹ ਫਿਰ ਤਾਰ ਦਿੰਦਾ ਬੇੜੇ।
ਠੀਕ ਹੈ।
ਇੱਕ ਉਰਦੂ ਦਾ ਸ਼ੇਰ ਹੈ ਕਿ गम सभी राहत ओ तस्कीन में ढल जाते हैं, जब करम होता है हालात बदल जाते हैं। ਜਦੋਂ ਉਹਦੀ ਨਿਗਾਹ ਸਵੱਲੀ ਹੁੰਦੀ ਹੈ, ਫਿਰ ਬੇੜੇ ਪਾਰ ਹੋ ਜਾਂਦੇ ਆ।
ਅੰਤ ਦੇ ਵਿੱਚ ਅਖ਼ਤਰ ਅਲੀ ਮਤੋਈ ਦਾ ਪੰਜਾਬੀਆਂ ਨੂੰ ਕੀ ਸੁਨੇਹਾ?
ਪੰਜਾਬੀਆਂ ਨੂੰ, ਮੇਰੇ ਪੰਜਾਬੀ ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਚਾਹਣ ਵਾਲਿਆਂ ਨੂੰ, ਕਲਚਰ ਨੂੰ ਪਿਆਰ ਕਰਨ ਵਾਲਿਆਂ ਨੂੰ, ਅੱਛੀ ਪੋਇਟਰੀ ਪਿਆਰ ਕਰਨ ਵਾਲਿਆਂ ਨੂੰ ਸੁਨੇਹਾ ਤਾਂ ਨਹੀਂ ਮੈਂ ਦੇ ਸਕਦਾ, ਆਪਾਂ ਪਰਿਵਾਰ 'ਚ ਬਹਿ ਕੇ ਰਾਏ ਜ਼ਰੂਰ ਕਰ ਸਕਦੇ ਹਾਂ, ਐਡਾ ਨਹੀਂ ਮੈਂ ਹੋਇਆ ਵੀ ਚੰਗਾ ਸੁਣੋ, ਚੰਗਾ ਦੇਖੋ, ਚੰਗਾ ਸੁਣੋ, ਚੰਗਾ ਖਾਓ, ਚੰਗਾ ਪਹਿਨੋ। ਜੋ ਆਪਣੇ ਪੰਜਾਬ ਦੇ ਵਿੱਚ ਜੋ ਆਪਣਾ ਪੰਜਾਬੀ ਵਿਰਸਾ ਹੈ, ਜਿੱਥੋਂ ਆਪਾਂ ਉੱਠੇ ਹਾਂ, ਜੋ ਸਾਡੇ ਬਜ਼ੁਰਗਾਂ ਦਾ ਪਿਛੋਕੜ ਹੈ, ਉੱਦਾਂ ਜੀਓ, ਚੜ੍ਹਦੀ ਕਲਾ 'ਚ ਰਹੋ, ਚੜ੍ਹਦੀ ਕਲਾ 'ਚ ਰਹੋ, ਚੜ੍ਹਦੀ ਕਲਾ 'ਚ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਬਹੁਤ ਹੀ ਪੋਜ਼ਿਟਿਵ ਐਨਰਜੀ ਇਹਨਾਂ ਦੇ ਕੋਲੋਂ ਮਿਲੀ, ਕਿਉਂਕਿ ਇਹ ਔਰਾ ਹੁੰਦਾ ਉਹਨਾਂ ਗਾਇਕਾਂ ਦਾ ਜਿਹੜੇ ਗਾਇਕ ਰਿਆਜ਼ ਕਰਦੇ ਨੇ ਅਤੇ ਸੂਫੀਜ਼ਮ ਨੂੰ ਅੱਗੇ ਲੈ ਕੇ ਆਉਣ ਦਾ ਕੰਮ ਕਰ ਰਹੇ ਨੇ। ਅਤੇ ਸਾਨੂੰ ਲੋੜ ਹੈ ਅਜਿਹੀਆਂ ਵੀਡੀਓਜ਼ ਨੂੰ ਸ਼ੇਅਰ ਕਰਨ ਦੀ, ਤਾਂ ਜੋ ਅਜਿਹੇ ਜਿਹੜੇ ਹੀਰੇ ਨੇ ਉਹਨਾਂ ਨੂੰ ਸੰਭਾਲਿਆ ਜਾ ਸਕੇ ਅਤੇ ਉਹਨਾਂ ਨੂੰ ਇੱਕ ਚੰਗੀ ਕਦਰ ਹੈ ਜਿਹੜੀ ਉਹ ਪ੍ਰਦਾਨ ਕੀਤੀ ਜਾ ਸਕੇ। ਕੈਮਰਾ ਪਰਸਨ ਹੁਸਨ ਦੇ ਨਾਲ ਮੈਂ ਬੇਅੰਤ ਸਿੰਘ ਰੋੜੀਆਂ, Hamdard T V Canada ਦੇ ਲਈ।